ਸਮਾਣਾ ਪਟਿਆਲਾ ਸੜਕ ਤੇ ਪਿੰਡ ਢੈਂਠਲ ਦੇ ਅੱਡੇ ਤੇ ਲੋਕਾਂ ਵੱਲੋਂ ਆਵਾਜਾਈ ਠੱਪ ਕੀਤੀ ਗਈ ਹੈ। ਠੱਪ ਕਰਨ ਦਾ ਕਾਰਨ ਇਹ ਪਤਾ ਲੱਗਿਆ ਵੀ ਜਿਹੜਾ ਸਮਾਣਾ ਪਟਿਆਲਾ ਰੋਡ ਹੈ, ਇਸ ਰੋਡ ਤੋਂ ਜਿਹੜੇ ਢੈਂਠਲ ਨੂੰ ਹੋ ਕੇ 40 ਪਿੰਡਾਂ ਨੂੰ ਜਾਂਦਾ ਹੈ, ਭਾਖੜਾ ਨਹਿਰ ਦਾ ਪੁਲ ਦਾ ਨਿਰਮਾਣ ਮੰਡੀ ਬੋਰਡ ਵੱਲੋਂ ਕੀਤਾ ਜਾ ਰਿਹਾ ਹੈ। ਮੰਡੀ ਬੋਰਡ ਵੱਲੋਂ ਪੁਲ ਦਾ ਨਿਰਮਾਣ ਕੀਤਾ ਗਿਆ, ਲੇਕਿਨ ਪੁਲ ਪੂਰਾ ਹੋ ਗਿਆ, ਸੜਕ ਨੂੰ ਜੋੜਿਆ ਨਹੀਂ ਜਾ ਰਿਹਾ। ਉਹਦੇ ਨਾਲ 40 ਪਿੰਡਾਂ ਦੇ ਲੋਕ ਜਿਹਨੇ ਪਟਿਆਲੇ ਜਾਣਾ ਹੈ, ਪੜ੍ਹਾਈ ਲਈ ਬੱਚੇ ਜਾ ਰਹੇ ਹੈ, ਕੋਈ ਦਵਾਈ ਲੈਣ ਜਾ ਰਿਹਾ ਹੈ ਔਰ ਕਈ ਤਰ੍ਹਾਂ ਕੇ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। 40 ਪਿੰਡ ਕੋਈ ਥੋੜੇ ਨਹੀਂ ਹੁੰਦੇ।
ਇਹ ਜਿਹੜਾ ਪੁਲ ਹੈ ਨਾ, ਇਹ ਸਮਾਣੇ ਤੋਂ ਪਟਿਆਲਾ ਰੋਡ ਤੋਂ ਲੈ ਕੇ ਸੰਗਰੂਰ ਭਵਾਨੀਗੜ੍ਹ ਦੋਨਾਂ ਮਾਰਗਾਂ ਨੂੰ ਆਪਸ 'ਚ ਜੋੜਦਾ ਹੈ ਤੇ ਘੱਟੋ ਘੱਟ 40 ਪਿੰਡਾਂ ਦਾ ਰਸਤਾ ਹੈ। ਇਹ 6-7 ਮਹੀਨਿਆਂ ਤੋਂ ਬੰਦ ਪਿਆ ਹੈ। ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਕੋਈ ਆਰਜੀ ਪੁਲ ਤੱਕ ਨਹੀਂ ਬਣਾਇਆ। ਚਲੋ ਸਮਾਂ ਲੰਘ ਗਿਆ, ਪਰ ਅੱਜ ਤਾਂ ਪੁਲ ਬਣ ਕੇ ਤਿਆਰ ਹੈ। ਪਰ ਜਿਹੜਾ ਪ੍ਰਸ਼ਾਸਨ ਹੈ ਉਹ ਇੰਨੀ ਗਹਿਰੀ ਨੀਂਦ ਸੁੱਤਾ ਹੈ ਕਿ ਇਹ ਜਿਹੜੀ ਮਤਲਬ ਮੰਡੀ ਬੋਰਡ ਨਾਲ ਗੱਲ ਕੀਤੀ ਹੈ, ਮੰਡੀ ਬੋਰਡ ਕਹਿੰਦਾ ਵੀ ਅਸੀਂ ਜਿਹੜੇ ਰੁਪਈਏ ਨੇ ਉਹ ਜੰਗਲਾਤ ਮਹਿਕਮੇ ਨੂੰ ਭਰ ਚੁੱਕੇ ਆ, ਇਹਦੀ ਜਗ੍ਹਾ ਦੇ ਵੀ, ਇਹਦੇ ਦਰਖਤਾਂ ਦੇ ਵੀ। ਤੇ ਹੁਣ ਅਸੀਂ ਮਤਲਬ ਇੰਝ ਹੈ ਵੀ ਇਹ ਜੰਗਲਾਤ ਮਹਿਕਮੇ ਦਾ ਕੰਮ ਹੈ, ਉਹਨੇ ਕੰਮ ਰੋਕਿਆ ਹੈ। ਇਸ ਕਰਕੇ ਅਸੀਂ 7 ਅਗਸਤ ਨੂੰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਨਹੀਂ ਹੋਈ।
ਮੰਡੀ ਬੋਰਡ ਕੇ ਅਧਿਕਾਰੀ ਔਰ ਵਨ ਵਿਭਾਗ ਵੱਲੋਂ ਇਹ ਅੜਿੱਕਾ ਹੈ ਕਿਹਾ ਕਿ ਕਿੰਨੇ ਪਿੰਡ ਪਰੇਸ਼ਾਨ ਹੋ ਰਹੇ ਇਹਦੇ ਨਾਲ?
ਇਹਦੇ ਨਾਲ ਜੀ 12 ਪਿੰਡ ਇੱਧਰ ਨੇ, 12 ਪਿੰਡ ਇੱਧਰ ਨੇ। ਬੱਚੇ ਜਿਹੜੇ ਸਾਡੇ ਸਕੂਲ ਪੜ੍ਹਦੇ ਨੇ, ਉਹਨਾਂ ਪਿੰਡਾਂ ਵਿੱਚ ਇੱਧਰ ਸਾਰੀਆਂ ਬੱਸਾਂ ਉੱਪਰ ਜਾਂਦੀਆਂ 5, 6, 6, 8 ਕਿਲੋਮੀਟਰ ਜ਼ਿਆਦਾ। ਅੱਛਾ, ਉਹ ਜ਼ਿਆਦਾ ਪੇ ਕਰਦੇ ਪਏ ਨੇ ਬੱਸਾਂ ਵਾਲੇ।
ਕਰਨਾ ਪੈ ਰਿਹਾ ਹੈ। ਕਿਸਾਨਾਂ ਵੱਲੋਂ ਗੱਡੀ ਚਾਲਕ ਨਾਲ ਬਹਿਸ ਕੀਤੀ ਜਾ ਰਹੀ ਹੈ। ਇਹ ਕਹਿੰਦੇ ਮੈਂ ਗੱਡੀ ਚੜਾ ਦਾਂਗਾ। ਇਹ ਗੱਡੀ ਚੜਾਉਣ ਦੇ ਨਾਲ, ਇਹ ਦੇਖੋ ਤੁਸੀਂ, ਗੱਡੀ ਚੜਾਉਣ ਦੀ ਗੱਲਾਂ ਹੋ ਰਹੀਆਂ ਔਰ ਕਿਸਾਨਾਂ ਵੱਲੋਂ ਇਹ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ।
ਵੀਰ, ਸਾਡੇ ਕੋਲੇ ਮਰੀਜ਼ ਹੈ ਜੀ, ਅਸੀਂ ਐਮਰਜੈਂਸੀ 'ਚ ਲੈ ਕੇ ਜਾਣਾ ਹੈ।
ਮਰੀਜ਼ ਹੈ?
ਹਾਂਜੀ।
ਮਰੀਜ਼ ਕੀ ਕਹਿਣਾ ਹੈ ਜਿਹੜਾ ਕਿ ਕਿੰਨੇ ਪਿੰਡ ਲੱਗਦੇ ਇਹਦੇ ਨਾਲ?
ਗੱਲ ਇਸ ਤਰ੍ਹਾਂ ਜੀ, 12 ਪਿੰਡ ਇੱਧਰ ਹੈ, 12 ਇੱਧਰ ਨੇ। ਸਾਡਾ ਰਾਹ ਕੱਟਿਆ ਗਿਆ ਹੈ, ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਗਿਆ ਹੈ, ਲੋਕਾਂ ਦੇ ਕਾਰੋਬਾਰ ਸਾਰੇ ਬੰਦ ਹੋ ਗਏ ਨੇ। ਦੇਖੋ ਇੱਥੇ ਟੈਂਠਲ ਇੱਕ ਹਸਪਤਾਲ ਛੋਟਾ ਜਿਹਾ, ਜਿਹਨੂੰ ਆਪਾਂ ਮਹੱਲਾ ਕਲੀਨਿਕ ਕਹਿੰਦੇ ਆ, ਉਹ ਇੱਧਰ ਲੋਕ ਵੀ ਡੱਕੇ ਨੇ, ਇੱਧਰ ਲੋਕ ਵੀ ਡੱਕੇ ਹੋਏ ਨੇ। ਬੜਾ ਲੋਕਾਂ ਨੂੰ ਮੁਸ਼ਕਲ ਹੈ, ਬਹੁਤ ਲੋਕਾਂ ਦੇ ਕਾਰੋਬਾਰ ਖਤਮ ਹੋ ਗਏ ਨੇ ਇਹ ਪੁਲ ਦੇ ਕਰਕੇ।
ਭਾਰੀ ਮੁਸ਼ਕਿਲ ਆ ਰਹੀ ਹੈ, ਲੇਕਿਨ ਤੁਸੀਂ ਦੇਖ ਰਹੇ ਹੋ ਸੜਕਾਂ ਤੇ ਬੱਸਾਂ ਜਿਹੜੀ ਪਟਿਆਲਾ ਚੰਡੀਗੜ੍ਹ ਜਾ ਰਹੀ ਹੈ, ਉਹਨਾਂ ਨੂੰ ਵੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡਰਾਈਵਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਕਿਹੜੇ ਰੂਟ ਤੇ ਹੁਣ ਇੱਥੇ ਜਾਮ 'ਚ?
ਜਾਮ 'ਚ ਫਸ ਗਏ ਆ ਜੀ, ਇੱਥੇ ਢੈਂਠਲ ਜਾਮ ਲੱਗ ਗਿਆ ਜੀ।
ਦੇਖੋ, ਬੱਸ ਜਿਹੜੇ ਡਰਾਈਵਰ ਹੈ, ਬੱਸ ਡਰਾਈਵਰ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਜਾਮ ਲੱਗਣ ਨਾਲ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ। ਇਨ ਗੱਡੀ ਵਾਲਿਆਂ ਨੂੰ ਵੀ ਮੁਸ਼ਕਿਲ ਆ ਰਹੀ ਹੈ। ਇਹਨਾਂ ਨੇ ਕਿਸੇ, ਦੇਖੋ ਤੁਸੀਂ, ਟ੍ਰੈਫਿਕ ਜਾਮ ਲੱਗਣ ਨਾਲ ਪਿੱਛੇ ਆਵਾਜਾਈ ਠੱਪ ਹੋ ਗਈ ਹੈ। ਬੱਸਾਂ ਕਾਰਾਂ ਵਾਲੇ ਜਿਹਨੇ ਚੰਡੀਗੜ੍ਹ ਜਾਣਾ, ਕਿਸੇ ਨੇ ਕਿਸੇ ਪਾਸੇ ਜਾਣਾ ਹੈ, ਸਾਰਿਆਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਫੀ ਮੁਸ਼ਕਿਲ ਲੋਕਾਂ ਨੂੰ ਆ ਰਹੀ ਹੈ ਜਾਮ ਲੱਗਣ ਨਾਲ, ਤੁਸੀਂ ਦੇਖ ਰਹੇ ਹੋ। ਲੇਕਿਨ ਮੰਡੀ ਬੋਰਡ ਨੂੰ ਚਾਹੀਦਾ ਹੈ ਵੀ ਜਿਹੜਾ ਇਹ ਪੁਲ ਹੈ, ਇਸ ਦਾ ਕੰਮ ਤੁਰੰਤ ਪੂਰਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਮੰਡੀ ਬੋਰਡ ਦੇ ਅਧਿਕਾਰੀ ਜਾਂ ਜੰਗਲਾਤ ਵਿਭਾਗ ਦੇ ਅਧਿਕਾਰੀ ਕਦ ਇਸ ਪੁਲ ਦਾ ਕੰਮ ਪੂਰਾ ਕਰਦੇ ਆ, ਆਉਣ ਵਾਲਾ ਸਮਾਂ ਦੱਸੇਗਾ।
ਸਾਨੂੰ ਹੋ ਗਿਆ ਜੀ ਅੱਧਾ ਘੰਟਾ ਜੀ।
ਕਿੰਨੀ ਮੁਸ਼ਕਿਲ ਆ ਰਹੀ ਹੈ?
ਬਹੁਤ ਮੁਸ਼ਕਲ ਆ ਜੀ ਸਰ, ਜ਼ਰੂਰੀ ਕੰਮ ਜਾਣਾ ਸੀਗਾ ਜੀ ਰਜਿੰਦਰਾ ਹਸਪੀਟਲ। ਉਹਦੇ ਕਰਕੇ ਸਰ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ। ਇਹ ਜਲਦ ਤੋਂ ਜਲਦ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਜੀ ਤੇ ਆਉਣ ਜਾਣ ਵਾਲੇ ਨੂੰ ਨਾ ਪਰੇਸ਼ਾਨੀ ਹੋਵੇ ਜੀ ਸਰ।
ਸਰ, ਉਹ ਕੰਮ ਦੇਖੋ, ਕੰਮ ਆਪਾਂ ਇਸ ਤਰੀਕੇ ਨਾਲ ਕਰਨਾ ਹੈ ਵੀ ਨਾ ਕੋਈ ਜਲਦਬਾਜ਼ੀ ਕਰੀਏ, ਕੱਲ ਨੂੰ ਕੋਈ ਮਤਲਬ ਕੋਈ ਇਦਾਂ ਦੀ ਘਟਨਾ ਵਾਪਰ ਜੇ, ਕਾਹਲੀ 'ਚ ਨਹੀਂ ਕੰਮ ਕਰਨਾ। ਆਪਾਂ ਨੇ ਤਸੱਲੀ ਨਾਲ ਕੰਮ ਕਰਨਾ, ਚਾਹੇ ਉਹਦੇ ਤੇ ਮਹੀਨਾ ਵੱਧ ਲੱਗ ਜੇ, ਪਰ ਉਹ ਪੁਲ ਹੈ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ, ਮਜ਼ਬੂਤੀ ਨਾਲ ਬਣਾਇਆ ਜਾਊਗਾ ਤੇ ਉਹ ਲਗਾਤਾਰ ਕਰਨ ਲੱਗੇ ਹੋਏ ਆ, ਚੱਲ ਰਿਹਾ ਕੰਮ ਉਹਦਾ।
ਨਹੀਂ ਸਰ, ਪੁਲ ਤਾਂ ਬਣੀ ਗਏ ਹੈ।
ਹਾਂਜੀ।
ਪੁਲ ਕੰਪਲੀਟ ਹੋ ਗਿਆ ਹੈ। ਉਹਨਾਂ ਦੀ ਮੰਗ ਇਹ, ਪੁਲ ਪੂਰਾ ਹੋਣ ਕੇ ਬਾਅਦ ਵੀ ਕਦੀ ਫੋਰੈਸਟ ਵਾਲਿਆਂ ਦੀ ਅੜਚਨ ਪਾ ਦਿੰਦੇ, ਕਦੀ ਦੂਜਾ ਬਿਜਲੀ ਬੋਰਡ ਵਾਲਾ ਅੜਚਨ ਆ ਰਹੀ ਹੈ।
ਉਹ ਸਰ, ਜੋ ਵੀ ਮਤਲਬ ਹੈਗਾ ਲੀਗਲ ਪ੍ਰੋਸੈਸ ਹੈ, ਉਹ ਕੰਪਲੀਟ ਕਰਾ ਕੇ ਹੀ ਪੁਲ ਦਾ ਐਨ ਪੂਰਾ ਨਿਰੀਖਣ ਕਰਕੇ ਫੇਰ ਹੀ ਪੁਲ ਚਾਲੂ ਕਰਿਆ ਜਾਊ, ਕਿਉਂਕਿ ਉੱਥੋਂ ਇੰਨੀ ਪਬਲਿਕ ਨੇ ਲੰਘਣਾ ਹੈ, ਕੱਲੀ ਕੱਲੀ ਜਾਨ ਕੀਮਤੀ ਹੈ ਆਪਣੇ ਵਾਸਤੇ।
ਕਿੰਨੇ ਟਾਈਮ ਹੋਰ ਲੱਗ ਜਾਏਗਾ?
ਦੇਖੋ, ਮਹਿਕਮੇ ਨਾਲ ਗੱਲ ਕਰਦੇ ਹਾਂ ਜੀ, ਬਸ ਜਲਦੀ ਸ਼ੁਰੂ ਕਰਵਾ ਦਿੰਦੇ ਹਾਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.